Punjab Unique Media ਤੇ ਇਸ ਵੇਲੇ ਦੀ ਖਾਸ ਖਬਰ। ਐਤਵਾਰ ਨੂੰ ਦ ਓਪਨ ਡੋਰ ਚਰਚ khojewala youth committee ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ, ਸ਼ਹਿਰ ਦੇ ਜ਼ਿਲ੍ਹਾ ਪ੍ਰਧਾਨ, ਸ਼ਹਿਰੀ ਪ੍ਰਧਾਨ, ਜਨਰਲ ਸਕੱਤਰ ਆਦਿ ਨਵੀਂ ਨਿਯੁਕਤੀਆਂ ਕੀਤੀਆਂ ਗਈਆਂ। ਦੇਖੋ ਪੂਰੀ ਖਬਰ।
ਬ੍ਰਦਰ ਸੰਦੀਪ ਕੁਮਾਰ ਜੀ, ਇਹਨਾਂ ਨੂੰ ਜਨਰਲ ਸੈਕਟਰੀ ਦਾ ਅਹੁਦਾ ਦਿੱਤਾ ਗਿਆ ਹੈ।
ਉਹਨਾਂ ਨੂੰ ਆਪਾਂ ਕਿੱਦਾਂ ਸੋਲਵ ਕਰਨਾ, ਉਹ ਵੀ ਦਾ ਓਪਨ ਡੋਰ ਚਰਚ ਮਿਨਿਸਟਰੀ ਵੱਲੋਂ।
ਵਾਈਸ ਪ੍ਰਧਾਨ ਬ੍ਰਦਰ ਅਨਮੋਲ ਕੰਬੋਜ, ਵਾਈਸ ਪ੍ਰਧਾਨ। ਸੋ ਜ਼ੋਰਦਾਰ ਤਾਲੀਆਂ ਨਾਲ ਸਵਾਗਤ ਕੀਤਾ ਜਾਵੇ। ਬ੍ਰਦਰ ਅਸ਼ੋਕ ਕੁਮਾਰ ਜੀ, ਸੈਕਟਰੀ, ਜ਼ਿਲ੍ਹਾ ਫਿਰੋਜ਼ਪੁਰ।
ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਕਿਸੇ ਧਰਮ ਨੂੰ ਪ੍ਰਫੁੱਲਤ ਕਰਨਾ ਨਹੀਂ ਹੈ, ਇਨਸਾਨੀਅਤ ਨੂੰ ਪ੍ਰਫੁੱਲਤ ਕਰਨਾ। ਇਹ ਸਾਰੇ ਇਨਸਾਨੀਅਤ ਦੇ ਹਮਦਰਦੀ ਆ, ਕਿਸੇ ਜਾਤ ਦੇ ਹਮਦਰਦੀ ਨਹੀਂ, ਕਿਸੇ ਧਰਮ ਦੇ ਹਮਦਰਦੀ ਨਹੀਂ ਹੈ।
ਲੋੜ ਸੀ ਔਰ ਕ੍ਰਿਸਚਨ ਕਮਿਊਨਿਟੀ ਨੂੰ ਵੀ ਲੋੜ ਸੀ। ਹੁਣ ਆਪਾਂ ਸਾਰਿਆਂ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਮਿਲ ਕੇ ਉੱਚਾ ਕਰਨਾ ਔਰ ਆਪਣੇ ਜਿੰਨੇ ਵੀ ਮਸੀਹ ਭੈਣ ਭਾਈਆਂ ਨੂੰ ਪ੍ਰੋਬਲਮਸ ਆਉਂਦੀਆਂ, ਉਹ ਆਪਾਂ ਸਾਰਿਆਂ ਨੇ ਮਿਲ ਕੇ ਹੱਲ ਕਰਨੀ। ਹੁਣ ਟੀਮ ਦੇ ਜਿਹੜੇ ਨਾਮ ਹੈ, ਬ੍ਰਦਰ ਸਿਮੋਨ ਜੀ ਅਨਾਉਂਸ ਕਰਨਗੇ।
ਕੀ ਕਰ ਰਹੇ ਹੋ, ਕੀ ਉਪਰਾਲਾ, ਬਰੀਫ ਕਰੋਗੇ?
ਹਾਂਜੀ, ਇਹਦਾ ਓਪਨ ਡੋਰ ਚਰਚ ਖੋਜੇਵਾਲ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਪਾਸਟਰ ਹਰਪ੍ਰੀਤ ਦਿਓਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵੀ ਆਪਾਂ ਸਾਰੇ ਪੰਜਾਬ ਦੇ ਵਿੱਚ ਯੂਥ ਦੀਆਂ ਟੀਮਾਂ ਬਣਾਈਏ, ਜਿਹੜੀਆਂ ਸਮੂਹ ਮਾਨਵਤਾ ਦੇ ਭਲੇ ਲਈ ਕੰਮ ਕਰ ਸਕਣ ਔਰ ਵਿਸ਼ੇਸ਼ ਤੌਰ ਦੇ ਉੱਤੇ ਧਰਮਾਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ। ਜਿਹੜੀ ਅੱਜ ਪਹਿਲੇ ਦਿਨ ਇਸ ਚੀਜ਼ ਦੀ ਨੀਂਹ ਰੱਖੀ ਗਈ ਹੈ। ਅਸੀਂ ਸਾਰੇ ਪੰਜਾਬ ਨੂੰ ਕਵਰ ਕਰਾਂਗੇ, ਪੰਜਾਬ ਤੋਂ ਬਾਹਰ ਵੀ ਕਵਰ ਕਰਾਂਗੇ, ਬਟ ਨਿਸ਼ਾਨਾ ਸਾਡਾ ਪੰਜਾਬ ਨੂੰ ਕਵਰ ਕਰਨਾ ਸਭ ਤੋਂ ਪਹਿਲਾਂ। ਅੱਜ ਅਸੀਂ ਚਾਰ ਕੁ ਪੰਜ ਜ਼ਿਲ੍ਹੇ ਕਵਰ ਕੀਤੇ ਆ। ਇਹਦੇ 'ਚ ਜੇ ਮੈਂਬਰਸ਼ਿਪ ਹੋਰ ਵੀ ਵਧੂਗੀ ਔਰ ਇਹ ਸਾਰੀ ਦਾ ਓਪਨ ਡੋਰ ਚਰਚ ਖੋਜੇਵਾਲ ਦੀ ਸੰਗਤ ਦੇ ਵਿੱਚੋਂ ਜਿਹੜੀ ਸਾਡੇ ਬਹੁਤ ਹੀ ਪਰਮੇਸ਼ਰ ਦੇ ਪਿਆਰੇ ਬੱਚੇ ਆ, ਉਹਨਾਂ ਨੂੰ ਚੁਣਿਆ ਗਿਆ ਇਸ ਕੰਮ ਲਈ, ਜਿਨ੍ਹਾਂ ਨੇ ਆਪਣਾ ਆਪ ਪਰਮੇਸ਼ਰ ਨੂੰ ਸਮਰਪਿਤ ਕੀਤਾ ਹੋਇਆ। ਔਰ ਇਹੀ ਸਾਡਾ ਮੇਨ ਨਿਸ਼ਾਨਾ ਸੀ ਵੀ ਜਦੋਂ ਵੀ ਕਿਸੇ ਏਰੀਏ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਆਵੇ ਤੇ ਇਹ ਟੀਮ, ਉਸੇ ਹਲਕੇ ਦੀ ਟੀਮ ਜਿਹੜੀ ਆ, ਉੱਥੇ ਜਾ ਕੇ ਉਸ ਪ੍ਰੋਬਲਮ ਨੂੰ ਸੋਲਵ ਕਰੇ।
ਪ੍ਰਧਾਨ ਜੀ, ਜਦੋਂ ਲੜੀਵਾਰ ਕੋਈ ਸਮਾਜ ਸੇਵੀ ਕੰਮ ਵੀ ਵਧਾਏ ਜਾਣਗੇ?
ਸਮਾਜ ਸੇਵੀ ਕੰਮ ਤੇ ਆਲਰੇਡੀ ਸਾਡੀ ਸੰਸਥਾ ਦਾ ਓਪਨ ਡੋਰ ਚਰਚ ਖੋਜੇਵਾਲ ਕਰ ਰਹੀ ਹੈ ਪਹਿਲਾਂ ਹੀ, ਬਟ ਸਮੇਂ-ਸਮੇਂ ਅਨੁਸਾਰ ਲੋੜ ਜੋ ਹੋਊਗੀ ਉਹ ਜ਼ਰੂਰ ਕੀਤੇ ਜਾਣਗੇ। ਜਿਸ ਤਰ੍ਹਾਂ ਕੋਈ ਵੀ ਖਾਸ ਮਜਬੂਰੀ ਦੇ ਵਿੱਚ ਫਸੇ ਬੰਦੇ ਦੀ ਮਦਦ ਕਰਨਾ, ਉਹ ਸਾਡਾ ਪਹਿਲ ਦੇ ਆਧਾਰ ਦੇ ਉੱਤੇ ਨਿਸ਼ਾਨਾ ਹੋਊਗਾ।
ਜਿਸ ਤਰ੍ਹਾਂ ਬੀਤੇ ਦਿਨੀ ਹੜ੍ਹਾਂ ਦੌਰਾਨ ਪੰਜਾਬ ਨੂੰ ਕਾਫੀ ਤਰਾਸਦੀ ਆਈ ਸੀ, ਤੁਹਾਡੇ ਵੱਲੋਂ, ਸਾਰੀ ਟੀਮ ਵੱਲੋਂ ਕਾਫੀ ਸੇਵਾ ਕੀਤੀ ਗਈ ਸੀ ਤੇ ਉਸ ਤੋਂ ਹੁਣ ਜਿਹੜੀ ਹੁਣ ਯੂਥ ਹੋਰ ਵੱਧ ਗਈ ਆ ਤੇ ਹੁਣ ਕੀ ਉਪਰਾਲੇ ਹੋਣਗੇ?
ਜੀ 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 ਬਿਲਕੁਲ। ਇਹ ਤਾਂ ਪਹਿਲਾਂ ਪਿਛਲੇ ਦਿਨਾਂ ਸਿਰਫ ਐਸ ਸਾਲ ਹੀ ਹੜ੍ਹਾਂ ਦੀ ਗੱਲ ਨਹੀਂ, ਅੱਗੇ ਵੀ ਜਦੋਂ ਆਉਂਦੇ ਆ ਇਹ ਸਾਡੀ ਦਾ ਓਪਨ ਡੋਰ ਚਰਚ ਖੋਜੇਵਾਲ ਮਿਨਿਸਟਰੀ ਬਹੁਤ ਵੱਡੇ ਪੱਧਰ ਤੇ ਇਸ ਚੀਜ਼ ਦੀ ਹੈਲਪ ਕਰਦੀ ਹੈ ਔਰ ਰਿਸਕ ਲੈ ਕੇ ਆਹੀ ਸਾਰਾ ਯੂਥ ਨੌਜਵਾਨ ਜਿੰਨਾ ਤੁਹਾਡੇ ਸਾਹਮਣੇ ਖਲੋਤਾ, ਇਹ ਡੂੰਘਿਆਂ ਪਾਣੀਆਂ ਦੇ ਵਿੱਚ ਵੜ ਕੇ ਵੀ ਉੱਥੇ ਰਾਸ਼ਨ ਪਹੁੰਚਾਉਂਦੇ ਔਰ ਹਰ ਲੋੜਵੰਦ ਦੀ ਲੋੜ ਪੂਰੀ ਕਰਦੇ ਆ।
ਤੁਹਾਡਾ ਯੂਥ ਨੂੰ ਕੀ ਮੈਸੇਜ ਆ?
ਯੂਥ ਨੂੰ ਮੇਨ ਮੈਸੇਜ ਤੇ ਇਹੀ ਹੈ ਸਾਡੇ ਵੀ ਇਹਨਾਂ ਨੂੰ ਤੇ ਕੋਈ ਮੈਸੇਜ ਨਹੀਂ, ਕਿਉਂਕਿ ਅੱਗੇ ਹੀ ਬਚੇ ਆ, ਬੱਚਿਆਂ ਨੂੰ ਕਾਹਦਾ ਮੈਸੇਜ ਹੋਣਾ। ਜਿਹੜੇ ਕਿਸੇ ਦਲਦਲ 'ਚ ਫਸੇ ਆ, ਗਲਤ ਨਸ਼ਿਆਂ ਦੇ ਹਰਕਤਾਂ ਦੇ ਵਿੱਚ ਫਸੇ ਆ ਜਾਂ ਗਲਤ ਸੋਚਾਂ ਦੇ ਵਿੱਚ ਫਸੇ ਆ, ਉਹਦੇ ਤੋਂ ਬਚ ਕੇ ਭਾਈ ਆਪਣੇ ਆਪ ਨੂੰ ਸਾਫ਼ ਸਪਸ਼ਟ ਬਣਾਓ ਤੇ ਪਰਮੇਸ਼ਰ ਵੱਲ ਧਿਆਨ ਕਰੋ।
ਇਹ ਅੱਜ ਯੂਥ ਨੂੰ ਨਾਲ ਜੋੜਿਆ ਵਾ ਤੇ ਇਹ ਇਕੱਲੇ ਕਪੂਰਥਲੇ ਦੇ ਯੂਥ ਨੇ ਕਿ ਵੱਖ-ਵੱਖ ਸ਼ਹਿਰਾਂ ਦੇ ਜਿਹੜੇ ਆ ਯੂਥ?
ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਜਿਹੜਾ ਪਾਸਟਰ ਦਿਓਲ ਜੀ ਦੀ ਅਗਵਾਈ ਦੇ ਵਿੱਚ ਅਸੀਂ ਯੂਥ ਨੂੰ ਇਕੱਠੇ ਕੀਤਾ ਹੈ ਔਰ ਯੂਥ ਦੀਆਂ ਨਿਯੁਕਤੀਆਂ ਕੀਤੀਆਂ ਆ, ਇਹ ਪੂਰੇ ਪੰਜਾਬ ਪੱਧਰ ਤੇ ਅਸੀਂ ਕਰ ਰਹੇ ਹਾਂ ਔਰ ਅੱਜ ਅਸੀਂ ਕਾਫੀ ਜ਼ਿਲ੍ਹਿਆਂ ਨੂੰ ਕਵਰ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲਗਭਗ ਪੂਰਾ ਪੰਜਾਬ ਹੀ ਕਵਰ ਕਰਾਂਗੇ। ਔਰ ਇਹ ਸਾਰੀਆਂ ਟੀਮਾਂ ਜਿਹੜੀਆਂ ਇਹ ਮਨੁੱਖਤਾ ਦੀ ਭਲਾਈ ਦੇ ਲਈ ਕੰਮ ਕਰਨਗੀਆਂ ਔਰ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਉੱਚਾ ਕਰਨਗੀਆਂ।
ਇਹ ਕਿਤੇ ਅਹ, ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਕੋਈ ਅਹ, ਅਮ, ਆਪਣਾ ਕੈਂਡੀਡੇਟ ਖੜੇ ਕਰਨ ਦੀ ਤਾਂ ਨਹੀਂ ਕੋਈ ਹੈ?
ਨਹੀਂ ਜੀ, ਆਪਣਾ ਇਹ ਇਲੈਕਸ਼ਨ ਦੇ ਨਾਲ ਇਹਦਾ ਕੋਈ ਨਹੀਂ ਤਾਲੁਕਾਤ ਹੈ ਜੀ। ਆਪਾਂ ਪ੍ਰਭੂ ਯਿਸੂ ਮਸੀਹ ਦੀ ਮਹਿਮਾ ਦੇ ਲਈ ਔਰ ਜਿਹੜੇ ਵੀ ਜਿਹੜੇ ਲੋੜਵੰਦ ਲੋਕ ਆ, ਉਹਨਾਂ ਦੀ ਮਦਦ ਦੇ ਲਈ ਇਹ ਯੂਥ ਕੰਮ ਕਰੇਗਾ ਜੀ। ਔਰ ਜਿੱਥੇ ਵੀ ਕਿਤੇ ਜਿੱਦਾਂ ਪਹਿਲਾਂ ਵੀ ਮਨੁੱਖਤਾ ਦੀ ਕੋਈ ਹੜ੍ਹਾਂ ਦੇ ਹੜ੍ਹ ਆਏ ਜਾਂ ਪਹਿਲਾਂ ਕੁਛ ਤਰਾਸਦੀਆਂ ਆਈਆਂ ਤੇ ਓਪਨ ਡੋਰ ਚਰਚ ਨੇ ਵੱਧ ਚੜ੍ਹ ਕੇ ਉਹਦੇ ਵਿੱਚ ਕੰਮ ਕੀਤਾ ਕਿ ਸਾਰਾ ਯੂਥ ਉੱਥੇ ਮੋਢੇ ਨਾਲ ਮੋਢਾ ਲਾ ਕੇ ਖੜਦਾ ਜੀ, ਤੇ ਅੱਗੇ ਤੋਂ ਵੀ ਸਾਰਾ ਯੂਥ ਉਹਨਾਂ ਕੰਮਾਂ ਦੇ ਵਿੱਚ ਹਿੱਸਾ ਪਾਵੇਗਾ ਜੀ, ਜਿੱਦਾਂ ਜਿੱਦਾਂ ਪਾਸਟਰ ਦਿਓਲ ਜੀ ਸਾਡੀ ਅਗਵਾਈ ਕਰਨਗੇ।
ਠੀਕ ਹੈ। ਰਾਜਵਿੰਦਰ ਜੀ, ਤੁਸੀਂ ਤੇ ਦੀ ਓਪਨ ਡੋਰ ਚਰਚ ਵਧਾਈ ਦਾ ਪਾਤਰ ਆ, ਜਿਹੜਾ ਤੁਸੀਂ ਪੂਰੇ ਪੰਜਾਬ ਦੇ ਯੂਥ ਨੂੰ ਇੱਕ ਚੰਗੇ ਪਾਸੇ ਤੋਰਿਆ ਵਾ। ਆਉਣ ਵਾਲੇ ਟਾਈਮ ਤੇ ਤੁਹਾਡੇ ਪੰਜਾਬ ਪੱਧਰ ਤੇ ਕੀ ਤੁਹਾਡੇ ਉਪਰਾਲੇ ਹੋਣਗੇ, ਕੀ ਤੁਹਾਡੇ ਯਾਨੀ ਕਿ ਮੈਸੇਜ ਹੋਏਗਾ, ਲੋਕਾਂ ਦੀ ਸੇਵਾ ਕੀਤੀ ਜਾਊਗੀ?
ਪੰਜਾਬ ਪੱਧਰ ਤੇ ਆਪਾਂ ਹਰ ਉਸ ਵਿਅਕਤੀ ਤੱਕ ਅਪਰੋਚ ਕਰਾਂਗੇ ਜਿਹਨੂੰ ਵੀ ਮਦਦ ਦੀ ਲੋੜ ਹੈ, ਜਿਹੜਾ ਸਾਡੇ ਨਾਲ ਸਾਡੇ ਸੰਪਰਕ ਦੇ ਵਿੱਚ ਆਵੇਗਾ। ਜਿੱਥੇ ਸਾਨੂੰ ਪਤਾ ਲੱਗੂਗਾ, ਉੱਥੇ ਯੂਥ ਵੱਧ ਚੜ੍ਹ ਕੇ ਕੰਮ ਕਰੇਗਾ ਔਰ ਲੋਕਾਂ ਦੀ ਮਦਦ ਕਰੇਗਾ ਜੀ।
Thank you sir.